ਪੰਜਾਬੀਆਂ ਨੂੰ ਅੱਜ ਤੋਂ ਦਸ ਲੱਖ ਦਾ ਮੁਫਤ ਇਲਾਜ ਮਿਲੇਗਾ। ਇਸ ਲਈ ਨਾ ਤਾਂ ਆਮਦਨ ਦੀ ਕੋਈ ਸ਼ਰਤ ਹੈ ਅਤੇ ਨਾ ਹੀ ਉਮਰ ਦੀ ਕੋਈ ਸੀਮਾ। ਪੰਜਾਬ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਹੋਣਾ ਲਾਜ਼ਮੀ ਹੈ ਅਤੇ ਪੂਰਾ ਪਰਿਵਾਰ ਇਸ ਸਕੀਮ ਦਾ ਲਾਭ ਲੈ ਸਕੇਗਾ। ਇਸ ਨਾਲ ਲਗਭਗ ਪੈਂਹਠ ਲੱਖ ਪਰਿਵਾਰ ਅਤੇ ਕਰੀਬ ਤਿੰਨ ਕਰੋੜ ਪੰਜਾਬੀਆਂ ਨੂੰ ਫਾਇਦਾ ਮਿਲੇਗਾ। ਇਹ ਯੋਜਨਾ ਦੀ ਲਾਂਚਿੰਗ ਅੱਜ ਯਾਨੀ ਕਿ ਬਾਈ ਜਨਵਰੀ ਨੂੰ ਮੋਹਾਲੀ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਜਿਸ ਵਿੱਚ ਸੀਐਮ ਭਗਵੰਤ ਮਾਨ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਮੌਜੂਦ ਰਹਿਣਗੇ। ਸਰਕਾਰ ਦਾ ਕਹਿਣਾ ਹੈ ਕਿ ਇਸ ਸਕੀਮ ਵਿੱਚ ਹਰ ਕਿਸਮ ਦੀ ਇਲਾਜੀ ਖਰਚ ਸ਼ਾਮਲ ਹੋਏਗਾ। ਪੰਜਾਬ ਵਿੱਚ ਪਹਿਲਾਂ ਤੋਂ ਹੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚੱਲ ਰਹੀ ਹੈ, ਜਿਸ ਅਧੀਨ ਸਰਕਾਰੀ ਅਤੇ ਪੈਨਲ ਵਾਲੇ ਹਸਪਤਾਲਾਂ ਵਿੱਚ ਪੰਜ ਲੱਖ ਤੱਕ ਦਾ ਮੁਫਤ ਇਲਾਜ ਮਿਲਦਾ ਹੈ। ਇਸ ਸਕੀਮ ਹੇਠ ਸੂਬੇ ਦੇ ਲਗਭਗ ਅੱਸੀ ਫੀਸਦੀ ਲੋਕ ਕਵਰ ਹੁੰਦੇ ਹਨ। ਇਹ ਕੇਂਦਰ ਸਰਕਾਰ ਦੀ ਯੋਜਨਾ ਹੈ, ਜਿਸ ਵਿੱਚ ਆਮਦਨ ਦੀ ਸੀਮਾ ਤੈਅ ਹੈ। ਨਵੀਂ ਮੁੱਖ ਮੰਤਰੀ ਸਿਹਤ ਸਕੀਮ ਅਧੀਨ ਸੌ ਫੀਸਦੀ ਪੰਜਾਬੀ ਕਵਰ ਹੋ ਜਾਣਗੇ। ਇਸ ਵਿੱਚ ਨਾ ਤਾਂ ਆਮਦਨ ਦੀ ਕੋਈ ਸ਼ਰਤ ਹੈ, ਨਾ ਹੀ ਉਮਰ ਦੀ ਕੋਈ ਹੱਦ। ਮੁੱਖ ਮੰਤਰੀ ਸਿਹਤ ਬੀਮਾ ਸਕੀਮ ਦਾ ਐਲਾਨ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਕੀਤਾ ਗਿਆ ਸੀ, ਪਰ ਇਹ ਲਾਗੂ ਨਹੀਂ ਹੋ ਸਕੀ। ਇਸ ਤੋਂ ਬਾਅਦ ਦੋ ਅਕਤੂਬਰ ਨੂੰ ਸ਼ੁਰੂ ਕਰਨ ਦੀ ਯੋਜਨਾ ਸੀ, ਪਰ ਹੜ੍ਹ ਆਉਣ ਕਾਰਨ ਲਾਂਚਿੰਗ ਟਾਲ ਦਿੱਤੀ ਗਈ। ਸਤੰਬਰ ਮਹੀਨੇ ਵਿੱਚ ਰਜਿਸਟ੍ਰੇਸ਼ਨ ਵੀ ਹੋ ਚੁੱਕੀ ਸੀ, ਪਰ ਇੰਸ਼ੋਰੈਂਸ ਕੰਪਨੀ ਨੂੰ ਸ਼ਾਮਲ ਕਰਨ ਵਿੱਚ ਹੋਈ ਦੇਰੀ ਕਾਰਨ ਸਕੀਮ ਲਾਂਚ ਨਹੀਂ ਹੋ ਸਕੀ। ਫਿਰ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਸ ਨੂੰ ਲਾਂਚ ਕੀਤਾ ਜਾਣਾ ਸੀ, ਪਰ ਸੀਐਮ ਮਾਨ ਦੀ ਅਕਾਲ ਤਖਤ ਵਿੱਚ ਪੇਸ਼ੀ ਕਾਰਨ ਫਿਰ ਟਾਲ ਦਿੱਤਾ ਗਿਆ। Bureau report, Tehlka Punjabi T V. ਪੰਜਾਬੀਆਂ ਨੂੰ ਅੱਜ ਤੋਂ ਦਸ ਲੱਖ ਦਾ ਮੁਫਤ ਇਲਾਜ ਮਿਲੇਗਾ। ਇਸ ਲਈ ਨਾ ਤਾਂ ਆਮਦਨ ਦੀ ਕੋਈ ਸ਼ਰਤ ਹੈ ਅਤੇ ਨਾ ਹੀ ਉਮਰ ਦੀ ਕੋਈ ਸੀਮਾ। ਪੰਜਾਬ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਹੋਣਾ ਲਾਜ਼ਮੀ ਹੈ ਅਤੇ ਪੂਰਾ ਪਰਿਵਾਰ ਇਸ ਸਕੀਮ ਦਾ ਲਾਭ ਲੈ ਸਕੇਗਾ। ਇਸ ਨਾਲ ਲਗਭਗ ਪੈਂਹਠ ਲੱਖ ਪਰਿਵਾਰ ਅਤੇ ਕਰੀਬ ਤਿੰਨ ਕਰੋੜ ਪੰਜਾਬੀਆਂ ਨੂੰ ਫਾਇਦਾ ਮਿਲੇਗਾ। ਇਹ ਯੋਜਨਾ ਦੀ ਲਾਂਚਿੰਗ ਅੱਜ ਯਾਨੀ ਕਿ ਬਾਈ ਜਨਵਰੀ ਨੂੰ ਮੋਹਾਲੀ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਜਿਸ ਵਿੱਚ ਸੀਐਮ ਭਗਵੰਤ ਮਾਨ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਮੌਜੂਦ ਰਹਿਣਗੇ। ਸਰਕਾਰ ਦਾ ਕਹਿਣਾ ਹੈ ਕਿ ਇਸ ਸਕੀਮ ਵਿੱਚ ਹਰ ਕਿਸਮ ਦੀ ਇਲਾਜੀ ਖਰਚ ਸ਼ਾਮਲ ਹੋਏਗਾ। ਪੰਜਾਬ ਵਿੱਚ ਪਹਿਲਾਂ ਤੋਂ ਹੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚੱਲ ਰਹੀ ਹੈ, ਜਿਸ ਅਧੀਨ ਸਰਕਾਰੀ ਅਤੇ ਪੈਨਲ ਵਾਲੇ ਹਸਪਤਾਲਾਂ ਵਿੱਚ ਪੰਜ ਲੱਖ ਤੱਕ ਦਾ ਮੁਫਤ ਇਲਾਜ ਮਿਲਦਾ ਹੈ। ਇਸ ਸਕੀਮ ਹੇਠ ਸੂਬੇ ਦੇ ਲਗਭਗ ਅੱਸੀ ਫੀਸਦੀ ਲੋਕ ਕਵਰ ਹੁੰਦੇ ਹਨ। ਇਹ ਕੇਂਦਰ ਸਰਕਾਰ ਦੀ ਯੋਜਨਾ ਹੈ, ਜਿਸ ਵਿੱਚ ਆਮਦਨ ਦੀ ਸੀਮਾ ਤੈਅ ਹੈ। ਨਵੀਂ ਮੁੱਖ ਮੰਤਰੀ ਸਿਹਤ ਸਕੀਮ ਅਧੀਨ ਸੌ ਫੀਸਦੀ ਪੰਜਾਬੀ ਕਵਰ ਹੋ ਜਾਣਗੇ। ਇਸ ਵਿੱਚ ਨਾ ਤਾਂ ਆਮਦਨ ਦੀ ਕੋਈ ਸ਼ਰਤ ਹੈ, ਨਾ ਹੀ ਉਮਰ ਦੀ ਕੋਈ ਹੱਦ। ਮੁੱਖ ਮੰਤਰੀ ਸਿਹਤ ਬੀਮਾ ਸਕੀਮ ਦਾ ਐਲਾਨ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਕੀਤਾ ਗਿਆ ਸੀ, ਪਰ ਇਹ ਲਾਗੂ ਨਹੀਂ ਹੋ ਸਕੀ। ਇਸ ਤੋਂ ਬਾਅਦ ਦੋ ਅਕਤੂਬਰ ਨੂੰ ਸ਼ੁਰੂ ਕਰਨ ਦੀ ਯੋਜਨਾ ਸੀ, ਪਰ ਹੜ੍ਹ ਆਉਣ ਕਾਰਨ ਲਾਂਚਿੰਗ ਟਾਲ ਦਿੱਤੀ ਗਈ। ਸਤੰਬਰ ਮਹੀਨੇ ਵਿੱਚ ਰਜਿਸਟ੍ਰੇਸ਼ਨ ਵੀ ਹੋ ਚੁੱਕੀ ਸੀ, ਪਰ ਇੰਸ਼ੋਰੈਂਸ ਕੰਪਨੀ ਨੂੰ ਸ਼ਾਮਲ ਕਰਨ ਵਿੱਚ ਹੋਈ ਦੇਰੀ ਕਾਰਨ ਸਕੀਮ ਲਾਂਚ ਨਹੀਂ ਹੋ ਸਕੀ। ਫਿਰ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਸ ਨੂੰ ਲਾਂਚ ਕੀਤਾ ਜਾਣਾ ਸੀ, ਪਰ ਸੀਐਮ ਮਾਨ ਦੀ ਅਕਾਲ ਤਖਤ ਵਿੱਚ ਪੇਸ਼ੀ ਕਾਰਨ ਫਿਰ ਟਾਲ ਦਿੱਤਾ ਗਿਆ। Bureau report, Tehlka Punjabi T V. ਪੰਜਾਬੀਆਂ ਨੂੰ ਅੱਜ ਤੋਂ ਦਸ ਲੱਖ ਦਾ ਮੁਫਤ ਇਲਾਜ ਮਿਲੇਗਾ। ਇਸ ਲਈ ਨਾ ਤਾਂ ਆਮਦਨ ਦੀ ਕੋਈ ਸ਼ਰਤ ਹੈ ਅਤੇ ਨਾ ਹੀ ਉਮਰ ਦੀ ਕੋਈ ਸੀਮਾ। ਪੰਜਾਬ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਹੋਣਾ ਲਾਜ਼ਮੀ ਹੈ ਅਤੇ ਪੂਰਾ ਪਰਿਵਾਰ ਇਸ ਸਕੀਮ ਦਾ ਲਾਭ ਲੈ ਸਕੇਗਾ। ਇਸ ਨਾਲ ਲਗਭਗ ਪੈਂਹਠ ਲੱਖ ਪਰਿਵਾਰ ਅਤੇ ਕਰੀਬ ਤਿੰਨ ਕਰੋੜ ਪੰਜਾਬੀਆਂ ਨੂੰ ਫਾਇਦਾ ਮਿਲੇਗਾ। ਇਹ ਯੋਜਨਾ ਦੀ ਲਾਂਚਿੰਗ ਅੱਜ ਯਾਨੀ ਕਿ ਬਾਈ ਜਨਵਰੀ ਨੂੰ ਮੋਹਾਲੀ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਜਿਸ ਵਿੱਚ ਸੀਐਮ ਭਗਵੰਤ ਮਾਨ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਮੌਜੂਦ ਰਹਿਣਗੇ। ਸਰਕਾਰ ਦਾ ਕਹਿਣਾ ਹੈ ਕਿ ਇਸ ਸਕੀਮ ਵਿੱਚ ਹਰ ਕਿਸਮ ਦੀ ਇਲਾਜੀ ਖਰਚ ਸ਼ਾਮਲ ਹੋਏਗਾ। ਪੰਜਾਬ ਵਿੱਚ ਪਹਿਲਾਂ ਤੋਂ ਹੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚੱਲ ਰਹੀ ਹੈ, ਜਿਸ ਅਧੀਨ ਸਰਕਾਰੀ ਅਤੇ ਪੈਨਲ ਵਾਲੇ ਹਸਪਤਾਲਾਂ ਵਿੱਚ ਪੰਜ ਲੱਖ ਤੱਕ ਦਾ ਮੁਫਤ ਇਲਾਜ ਮਿਲਦਾ ਹੈ। ਇਸ ਸਕੀਮ ਹੇਠ ਸੂਬੇ ਦੇ ਲਗਭਗ ਅੱਸੀ ਫੀਸਦੀ ਲੋਕ ਕਵਰ ਹੁੰਦੇ ਹਨ। ਇਹ ਕੇਂਦਰ ਸਰਕਾਰ ਦੀ ਯੋਜਨਾ ਹੈ, ਜਿਸ ਵਿੱਚ ਆਮਦਨ ਦੀ ਸੀਮਾ ਤੈਅ ਹੈ। ਨਵੀਂ ਮੁੱਖ ਮੰਤਰੀ ਸਿਹਤ ਸਕੀਮ ਅਧੀਨ ਸੌ ਫੀਸਦੀ ਪੰਜਾਬੀ ਕਵਰ ਹੋ ਜਾਣਗੇ। ਇਸ ਵਿੱਚ ਨਾ ਤਾਂ ਆਮਦਨ ਦੀ ਕੋਈ ਸ਼ਰਤ ਹੈ, ਨਾ ਹੀ ਉਮਰ ਦੀ ਕੋਈ ਹੱਦ। ਮੁੱਖ ਮੰਤਰੀ ਸਿਹਤ ਬੀਮਾ ਸਕੀਮ ਦਾ ਐਲਾਨ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਕੀਤਾ ਗਿਆ ਸੀ, ਪਰ ਇਹ ਲਾਗੂ ਨਹੀਂ ਹੋ ਸਕੀ। ਇਸ ਤੋਂ ਬਾਅਦ ਦੋ ਅਕਤੂਬਰ ਨੂੰ ਸ਼ੁਰੂ ਕਰਨ ਦੀ ਯੋਜਨਾ ਸੀ, ਪਰ ਹੜ੍ਹ ਆਉਣ ਕਾਰਨ ਲਾਂਚਿੰਗ ਟਾਲ ਦਿੱਤੀ ਗਈ। ਸਤੰਬਰ ਮਹੀਨੇ ਵਿੱਚ ਰਜਿਸਟ੍ਰੇਸ਼ਨ ਵੀ ਹੋ ਚੁੱਕੀ ਸੀ, ਪਰ ਇੰਸ਼ੋਰੈਂਸ ਕੰਪਨੀ ਨੂੰ ਸ਼ਾਮਲ ਕਰਨ ਵਿੱਚ ਹੋਈ ਦੇਰੀ ਕਾਰਨ ਸਕੀਮ ਲਾਂਚ ਨਹੀਂ ਹੋ ਸਕੀ। ਫਿਰ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਇਸ ਨੂੰ ਲਾਂਚ ਕੀਤਾ ਜਾਣਾ ਸੀ, ਪਰ ਸੀਐਮ ਮਾਨ ਦੀ ਅਕਾਲ ਤਖਤ ਵਿੱਚ ਪੇਸ਼ੀ ਕਾਰਨ ਫਿਰ ਟਾਲ ਦਿੱਤਾ ਗਿਆ। Bureau report, Tehlka Punjabi T V.